ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਹੈ? ਕਾਇਮ ਆ ਜੀ। ਅੱਜ ਸਾਡੇ ਗਵਾਂਢ ਚ ਪਿੰਡ ਆ ਨਾਲ ਲੱਗਦਾ ਫੂਲੇ ਵਾਲਾ, ਅਸੀਂ ਅੱਜ ਫੂਲੇ ਵਾਲੇ ਤੋਂ ਇੱਕ ਵੀਡੀਓ ਬਣਾਉਂਦੇ ਸੀਗੇ ਮੱਝ ਦੀ, ਤੇ ਡਿਟੇਲ ਦੀ ਵੀ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ। ਤੇ ਹੁਣੀ ਇਹ ਸੂਕੇ ਹਟੀ ਆ, ਤੇ ਜੇ ਦੇ- ਜੇ ਦੇਖ ਸਕਦੇ ਆ ਮਗਰ ਜੇਰ ਵੀ ਪਈ ਆ। ਠੀਕ ਆ, ਅੱਜ ਹੀ ਇਹਨੇ ਮੇਲ ਕਾਫ ਨੂੰ ਜਨਮ ਦਿੱਤਾ ਤੇ ਬਹੁਤ ਡਬਲ ਆ ਕੱਟਾ ਵੀ। ਤੇ ਬਾਕੀ ਘਰ ਦੀ ਮੱਝ ਆ ਬਾਈ ਦੀ, ਆਪਾਂ ਪੁੱਛਦੇ ਆਂ ਵੀ ਕਿਵੇਂ ਸੂਏ ਆ ਤੇ ਤੁਹਾਨੂੰ ਗੇੜਾ ਵੀ ਦਵਾ ਕੇ ਦਿਖਾਉਣੇ ਆਪਾਂ। ਬਾਈ ਕੀ ਹਾਲ ਹੈ?
ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ। ਤੁਹਾਡਾ ਨਾਮ ਕੀ ਹੈ ਬਾਈ?
ਗੁਰਭੇਜ ਸਿੰਘ ਜੀ।
ਗੁਰਭੇਜ। ਗੁਰਭੇਜ ਬਾਈ, ਇਹਦਾ ਕਿੰਨਵਾਂ ਸੂਆ ਹੁਣ?
ਇਹ ਸੂਆ ਤੀਜਾ ਜੀ।
ਤੀਜਾ ਸੂਆ। ਤੇ ਮਗਰਲੇ ਸੂਏ ਦਾ ਦੁੱਧ ਕਿੰਨਾ ਦਿੰਦੀ ਰਹੀ ਘਰੇ?
ਮਗਰਲੇ ਸੂਏ ਦਾ ਬਾਰਾਂ ਲੀਟਰ ਚੋਇਆ ਜੀ ਆਪਾਂ।
ਅੱਛਾ, ਬਾਰਾਂ ਕੁ ਲੀਟਰ ਚੋਇਆ।
ਹਾਂਜੀ।
ਠੀਕ ਹੈ, ਤੇ ਹੁਣ ਤੀਜਾ ਸੂਆ ਸੂਈ ਹੈ ਬਾਈ?
ਹਾਂਜੀ, ਤੀਜਾ ਸੂਈ ਹੈ।
ਠੀਕ ਹੈ। ਤੇ ਲਓ ਵੀ ਮਿੱਤਰੋ, ਬਾਰਾਂ ਲੀਟਰ ਇਹਨੇ ਮਗਰਲਾ ਅ, ਦੁੱਧ ਦਿੱਤਾ। ਜਿਹੜਾ ਇਹ ਘਰੇਲੂ ਮੱਝ ਹੈ ਇਹ, ਜਾਣੀ ਕਿ ਵੀ ਕਹਿਣ ਨੂੰ ਅੱਜ ਕੱਲ੍ਹ ਵੱਧ ਵੀ ਕਿਹਾ ਜਾਂਦਾ, ਪਰ ਨਹੀਂ, ਜਿੰਨਾ ਕੁ ਦਿੱਤਾ ਬਾਈ ਨੇ ਉਨਾ ਕੁ ਦੁੱਧ ਦੱਸਿਆ ਵੀ ਭਾਈ ਬਾਰਾਂ ਕੁ ਲੀਟਰ ਦੁੱਧ ਦਿੱਤਾ, ਘਰੇ ਚੋਣ ਵਾਲੀ ਮੱਝ ਹੈ। ਤੇ ਆਹ ਦੇਖ ਸਕਦੇ ਹੋ ਤੁਸੀਂ, ਬੱਚਾ ਬੈਠਾ ਇੱਧਰ, ਜੇਰ ਪੈ ਗਈ ਬਾਈ। ਤੋਰੀ ਕੱਟੇ ਨੂੰ ਚੰਗਾਇਆ ਵਾ ਦੁੱਧ ਹੁਣ? ਠੀਕ ਹੈ।
ਹਾਂ, ਥੋੜਾ ਜਿਹਾ ਬਾਈ।
ਹੂੰ ਹਾਂ, ਕੱਟੇ ਨੂੰ ਚੰਗਾਇਆ ਵਾ ਦੁੱਧ ਬਾਈ, ਕਿਉਂਕਿ ਸਾਡਾ ਵੀ ਵੈਸੇ ਸਬੱਬ ਬਣ ਗਿਆ ਤਾਂ ਇੰਦਰ ਚਾਚਾ ਕਹਿੰਦਾ ਚੱਲ, ਕਹਿੰਦਾ ਇੱਕ ਮੱਝ ਦੇਖ ਕੇ ਆਈਏ। ਮੈਂ ਕਿਹਾ ਚੱਲ ਆਪਾਂ ਦੇਖ ਲੈਨੇ ਆ। ਹੂੰ ਲਓ ਮਿੱਤਰੋ, ਸੋਹਣੀ ਝੋਟੀ ਹੈ। ਮੋੜ ਲਿਆ ਥੋੜੀ ਜਿਹੀ, ਜਦੋਂ ਇੱਧਰ ਨੂੰ ਗਈ ਉਦੋਂ ਵੱਧ ਕਲੀਅਰ ਹੋਊਗੀ, ਇੱਧਰੋਂ ਸੈੱਟ ਦੀ ਰੋਸ਼ਨੀ ਜੀ ਪੈਂਦੀ ਹੈ। ਤਾਂ ਦੇਖ ਸਕਦੇ ਆ ਮੂੰਹ ਸਿਰ ਤੋਂ ਲਾ ਕੇ ਕੁੰਡੀ ਆ, ਥਣ ਥੁਣ ਬਹੁਤ ਸੋਹਣਾ ਲੱਗਿਆ ਹੋਇਆ। ਬਸ ਐਂ ਆ ਸੂਣ ਵਾਲ ਦੀ ਪਹਿਲਾਂ ਬਣ ਜਾਂਦੀ ਥੋੜਾ ਚੱਡਾ ਇਹ ਟਾਇਟ ਦੀ ਬਣ ਜਾਂਦੀ, ਹੁਣ ਜਿੰਨਾ ਕੁ ਦੁੱਧ ਚੰਗਾਇਆ ਵਾ ਉਨੀ ਕੁ ਢਿੱਲ ਤੁਹਾਨੂੰ ਪਤਾ ਲੱਗਦੀ ਹੈ। ਜਰਮਨ 'ਚ ਇਹ ਬਹੁਤ ਵੱਡਾ ਗੁਣ ਹੈ। ਲਓ ਵੀ, ਜਿਹੜਾ ਥਣ ਥੁਣ ਦਾ ਸਾਈਜ਼ ਵੀ ਤੁਸੀਂ ਦੇਖ ਲਓ, ਕਰੋ ਚੈੱਕ, ਬਹੁਤ ਬਹੁਤ ਸੋਹਣਾ।
ਪੱਤੀ ਪਰਵਾਹ ਖਾਣਾ ਬਾਈ।
ਹਾਂ, ਮੁੱਠੀ ਵਾਲਾ ਥਣ ਆ ਬਾਈ।
ਹੂੰ।
ਤਾਂ ਤੀਜੇ ਸੂਏ ਮੱਝ ਹੈ ਇਹ, ਝੋਟੀ ਵੀ ਕਹਿ ਸਕਦੇ ਆ। ਦੇਖੋ ਨੂੰ ਮੂੰਹ ਤੋਂ ਐਂ ਪਈ ਆ ਪੂਰੀ ਫੁੱਲ ਜਵਾਨ ਹੈ ਨਾ।
ਹਾਂਜੀ।
ਤਾਂ ਬਾਕੀ ਬਾਈ ਗੁਰਪ੍ਰੀਤ, ਨੰਬਰ ਕਿੰਨਾ ਤੁਹਾਡਾ?
ਸਤੱਤਰ ਜ਼ੀਰੋ ਅਠੱਤਰ ਜੀ।
ਸਤੱਤਰ ਜ਼ੀਰੋ ਅਠੱਤਰ। ਹਾਂਜੀ, ਚੁਹੱਤਰ ਸੱਤ ਸੌ ਚੁਹੱਤਰ।
ਹਾਂਜੀ, ਚੁਹੱਤਰ ਸੱਤ ਸੌ ਚੁਹੱਤਰ। ਹਾਂਜੀ।
ਇਹ ਬਾਈ ਗੁਰਭੇਜ ਬਾਈ ਦਾ ਨੰਬਰ ਹੈ, ਸਕਰੀਨ ਤੇ ਵੀ ਚੱਲੂ। ਮਗਰਲੇ ਸੂਏ ਦੀ ਦੱਸ ਹੀ ਦਿੱਤੀ ਸੀ ਵੀ ਬਾਰਾਂ ਕੁ ਲੀਟਰ ਚੋਇਆ ਵਾ ਤੇ ਹੁਣ ਵਧੀਆ ਪਾਸ ਹੁੰਦੀ ਹੈ ਧਾਰਾਂ ਧੂਰਾਂ ਮਾਰ ਕੇ ਹਨਾ। ਵਧੀਆ ਪਰਮਾਤਮਾ ਕਨੀ ਤੰਦਰੁਸਤੀ ਨਾਲ ਸੂਆ ਪਿਆ, ਜੇਰ ਪੈ ਗਈ, ਇਹ ਸਭ ਤੋਂ ਵੱਡੀ ਚੀਜ਼ ਇਹੀ ਹੁੰਦੀ ਹੈ। ਤਾਂ ਧੰਨਵਾਦ, ਸਤਿ ਸ਼੍ਰੀ ਅਕਾਲ। ਵੀਡੀਓ ਚੰਗੀ ਲੱਗਦੀ ਹੈ ਕਰਿਆ ਕਰੋ ਵੱਧ ਤੋਂ ਵੱਧ ਸ਼ੇਅਰ।